ਹਾਂਜੀ, ਅੱਜ ਦਾ ਪ੍ਰੋਗਰਾਮ ਲੁਹਾਰੇ ਵਾਸੀ ਤੇ ਇੱਧਰ ਸਾਡੇ ਸਾਰਿਆਂ ਵੱਲੋਂ ਇਕੱਠੇ ਹੋ ਕੇ ਮਨਾਇਆ ਜਾ ਰਿਹਾ ਵਾ। ਇਹਦੇ ਵਿੱਚ ਅਸੀਂ ਸਾਰੇ ਆਪਣਾ ਜਿੰਨਾ ਡਿਸਟ੍ਰੀਬਿਊਟ ਹੋ ਸਕੇ ਅਸੀਂ ਕਰਦੇ ਹਾਂ। ਬਾਕੀ ਜਿਹੜਾ ਵੀ ਆਉਂਦਾ, ਉਹਨੂੰ ਫ੍ਰੀ ਆਫ ਕਾਸਟ ਹੁੰਦਾ, ਕਿਸੇ ਤੋਂ ਅਸੀਂ ਕੋਈ ਚਾਰਜ ਨਹੀਂ ਲੈਂਦੇ। ਇੱਥੋਂ ਤੁਸੀਂ ਦੇਖ ਸਕਦੇ ਹੋ, ਇੱਥੇ ਛੋਟੇ ਬੱਚੇ ਤੋਂ ਲੈ ਕੇ ਆਪਣੀਆਂ ਬਜ਼ੁਰਗ ਮਾਵਾਂ ਨੇ ਵੀ ਕਿੰਨੇ ਉਤਸ਼ਾਹ ਨਾਲ ਇਹ ਇੱਥੇ ਭੰਗੜਾ ਪਾਇਆ, ਗਿੱਧੇ ਪਾਏ ਗਏ। ਇਹ ਸਾਡੇ ਵਿਰਸੇ ਦੀ ਇੱਕ ਝਲਕ ਆ ਜਿਹੜੀ ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹ ਵਿਰਸਾ ਭੁੱਲਣ ਨਾ, ਆਪਣੇ ਵਿਰਸੇ ਨੂੰ ਅਸੀਂ ਜਾਗਰਿਤ ਰੱਖਣ ਲਈ ਇਹ ਤੀਆਂ ਦਾ ਪ੍ਰੋਗਰਾਮ ਲਾਇਆ ਵਾ। ਆਪਣਾ ਇਸ ਪੈਲਸ 'ਚ ਚੌਥਾ ਇਹ ਵਾਰੀ ਅਸੀਂ ਲਗਾਇਆ ਵਾ। ਪਹਿਲਾਂ ਅਸੀਂ ਪਿੰਡ 'ਚ ਲਗਾਉਂਦੇ ਸੀਗੇ ਘਰੇ, ਪਰ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਉੱਥੇ ਪਹੁੰਚਣਾ ਔਖਾ ਹੋਣ ਕਰਕੇ ਫਿਰ ਅਸੀਂ ਇੱਕ ਸਾਂਝੀ ਜਗ੍ਹਾ ਚੁਣੀ ਜਿੱਥੇ ਅਸੀਂ ਹਰ ਸਾਲ ਤੀਆਂ ਦਾ ਪ੍ਰੋਗਰਾਮ ਲਾਈਏ। ਹਾਂਜੀ, ਇਹ ਤੀਆਂ ਦਾ ਤਿਉਹਾਰ, ਜਿਹੜੀਆਂ ਕੁੜੀਆਂ ਪੇਕੇ ਆਉਂਦੀਆਂ ਨੇ, ਉਹ ਰਲ ਮਿਲ ਕੇ ਇੱਕ ਥਾਂ ਖੁਸ਼ੀ ਮਨਾਉਣ ਲਈ ਗਿੱਧਾ ਪਾਉਂਦੀਆਂ ਸੀ। ਪਹਿਲਾਂ ਇਹ ਪਿੱਪਲਾਂ ਤੇ ਪੀਂਘਾਂ ਪਾ ਕੇ ਖੁਸ਼ੀ ਮਨਾਈ ਜਾਂਦੀ ਸੀ। ਹੁਣ ਤੁਹਾਨੂੰ ਪਤਾ ਹੈ ਕਿ ਜਗ੍ਹਾ ਵੀ ਸੀਮਤ ਹੋ ਗਈ ਤੇ ਉਹ ਪਿੱਪਲ ਵੀ ਨਹੀਂ ਰਹੇ ਤੇ ਨਾ ਹੀ ਪੀਂਘਾਂ ਰਹੀਆਂ। ਇਸ ਲਈ ਹੁਣ ਸਾਰੇ ਅਸੀਂ ਇਕੱਠੇ ਹੋ ਕੇ ਇੱਕ ਜਗ੍ਹਾ ਸਿਲੈਕਟ ਕਰਕੇ ਇਹ ਪ੍ਰੋਗਰਾਮ ਰੱਖਦੇ ਹਾਂ ਤਾਂ ਕਿ ਸਾਰੇ ਆਪਣੀ ਖੁਸ਼ੀ ਮਨਾ ਸਕਣ। ਹੁਣ ਇੱਥੇ ਜਿਵੇਂ ਕਿ ਲੁਹਾਰੇ ਪਿੰਡ ਦੇ ਕੁੜੀਆਂ ਸਹੁਰਿਆਂ ਤੋਂ ਆਈਆਂ ਨੇ ਇੱਥੇ ਤੀਆਂ ਮਨਾਉਣ ਲਈ। ਹੁਣ ਤੁਹਾਡੇ ਸਾਹਮਣੇ ਆ ਕਿ ਹੁਣ ਤਾਂ ਨਿਊਕਲੀਅਰ ਫੈਮਲੀਆਂ ਰਹਿ ਗਈਆਂ, ਕਿ ਉਹ ਅੱਗੇ ਸਾਂਝਾ ਪਰਿਵਾਰ ਹੁੰਦਾ ਸੀ, ਸਾਂਝੇ ਪਰਿਵਾਰ 'ਚ ਸਾਰੇ ਕਿਤੇ ਆ ਜਾ ਸਕਦੇ ਸੀਗੇ ਕਿ ਤੀਆਂ ਰੋਜ਼ ਦੀਆਂ ਲੱਗਦੀਆਂ ਸੀ। ਹੁਣ ਤਾਂ ਜਿਵੇਂ ਇੱਕ ਸ਼ਹਿਰ ਵਿੱਚ ਕਲਚਰ ਰਹਿ ਗਿਆ ਕਿ ਜਿੰਦਾ ਰੱਖਣ ਲਈ ਅਸੀਂ ਤੀਆਂ ਮਨਾਉਂਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਕੌਰ ਢਿੱਲੋਂ, ਵਾਸੀ ਪਿੰਡ ਲੁਹਾਰਾ। ਅਸੀਂ ਹਰ ਵਾਰ ਤੀਆਂ ਦਾ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ। ਬਹੁਤ ਸਾਲਾਂ ਤੋਂ ਅਸੀਂ ਇਦਾਂ ਹੀ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਆ ਰਹੇ ਹਾਂ। ਅਸੀਂ ਅੱਜ ਵੀ ਪ੍ਰੋਗਰਾਮ ਬਹੁਤ ਧੂਮ-ਧਾਮ ਨਾਲ ਮਨਾਇਆ, ਹੁਣ ਵੀ ਕੰਟੀਨਿਊ ਚੱਲ ਰਿਹਾ ਹੈ। ਸਾਰੀਆਂ ਬੱਚੀਆਂ, ਭੈਣਾਂ, ਮਾਵਾਂ ਇਕੱਠੀਆਂ ਹੋ ਕੇ ਖੂਬ ਗਿੱਧਾ ਦੇ ਵਿੱਚ ਰੌਣਕ ਲਾਉਂਦੀਆਂ ਨੇ। ਸੋ ਅਸੀਂ ਆਪਣੀਆਂ ਛੋਟੀਆਂ ਬੱਚੀਆਂ ਕਰਕੇ ਤੀਆਂ ਦੇ ਪ੍ਰੋਗਰਾਮ ਲਾਉਂਦੇ ਹਾਂ ਕਿ ਛੋਟੇ ਬੱਚਿਆਂ ਨੂੰ ਸੇਧ ਮਿਲ ਸਕੇ, ਉਹਨਾਂ ਨੂੰ ਆਪਣੀਆਂ ਤੀਆਂ ਬਾਰੇ, ਆਪਣੇ ਸੱਭਿਆਚਾਰ ਬਾਰੇ ਪਤਾ ਲੱਗ ਸਕੇ।
ਬਹੁਤ ਵਧੀਆ ਲੱਗਿਆ ਜੀ। ਇੱਥੇ ਆ ਕੇ ਬੱਚਿਆਂ ਦਾ ਉਤਸ਼ਾਹ ਦੇਖਿਆ, ਸਾਰਿਆਂ ਦਾ ਮੇਲ ਮਿਲਾਪ ਦੇਖਿਆ, ਭੈਣਾਂ ਭਾਈਆਂ ਦਾ ਪਿਆਰ ਦੇਖਿਆ ਸਾਰਿਆਂ ਦਾ।
ਸਹੁਰਿਆਂ ਤੋਂ ਆਏ ਆ ਆਪਣੇ ਪੇਕਿਆਂ ਦੀਆਂ ਤੀਆਂ ਦੇਖਣ। ਹਰ ਸਾਲ ਆਉਂਦੇ ਆ, ਸਾਨੂੰ ਬਹੁਤ ਚਾਅ ਰਹਿੰਦਾ ਹਰ ਸਾਲ ਵੀ ਅਸੀਂ ਫਟਾਫਟ ਆਪਣੇ ਕੰਮ ਕਰੀਏ, ਕਦੋਂ ਤੀਆਂ ਆਉਣਗੀਆਂ, ਅਸੀਂ ਤੀਆਂ ਦਾ ਆਨੰਦ ਲੈਣ ਇਕੱਠੇ ਹੋ ਕੇ। ਸਾਰੀਆਂ ਸਹੇਲੀਆਂ ਅਸੀਂ ਇਕੱਠੀਆਂ ਹੋ ਕੇ ਆਉਂਦੀਆਂ। ਬਹੁਤ ਜ਼ਿਆਦਾ ਫਰਕ ਹੁੰਦਾ। ਅਸੀਂ ਖੁੱਲ੍ਹ ਕੇ ਇੱਥੇ ਇੰਜੋਏ ਕਰਦੇ ਹਾਂ, ਭਾਵੇਂ ਸਹੁਰੇ ਵੀ ਕਰਦੇ ਹਾਂ, ਬਟ ਸਾਨੂੰ ਇੱਥੇ ਚਾਅ ਹੀ ਅਲੱਗ ਹੁੰਦਾ।
ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਆਪਣੇ ਪੇਕਿਆਂ ਤੋਂ, ਸਹੁਰਿਆਂ ਤੋਂ ਆਏ ਹਾਂ ਤੀਆਂ ਵੇਖਣ ਲਈ ਪੇਕੇ। ਸਾਨੂੰ ਬਹੁਤ ਇੰਜੋਏ ਕੀਤਾ ਸੀ, ਬਹੁਤ ਵਧੀਆ ਲੱਗਿਆ ਸਾਨੂੰ।
ਤੀਆਂ ਦਾ ਪ੍ਰੋਗਰਾਮ ਇੱਥੇ ਬਹੁਤ ਵਧੀਆ ਸੀਗਾ ਤੇ ਹਰ ਪਿੰਡ 'ਚ ਲੱਗਣੀਆਂ ਚਾਹੀਦੀਆਂ ਨੇ ਤਾਂ ਕਿ ਨਾ ਬੱਚਿਆਂ ਨੂੰ ਆਪਾਂ ਜਾਗਰੂਕ ਕਰ ਸਕੀਏ ਵੀ ਸਾਡਾ ਸੱਭਿਆਚਾਰ ਕੀ ਆ, ਹੈ ਨਾ।